ਦਰਅਸਲ ਭਾਰਤ ਲਿਆਂਦਾ ਗਿਆ Lawrence Bishnoi ਗੈਂਗ ਦਾ ਸ਼ਾਰਪ ਸ਼ੂਟਰ lakhwinderkumar। ਸ਼ਨੀਵਾਰ ਨੂੰ lakhwinderkumar ਨੂੰ ਭਾਰਤ ਲੈ ਕੇ ਜੋ ਕਿ CBI ਪਹੁੰਚੀ ਹੈ ਤੇ ਉੱਥੇ America ਤੋਂ lakhwinderkumar ਨੂੰ ਡਿਪੋਰਟ ਕਰ ਦਿੱਤਾ ਗਿਆ। ਭਾਰਤ ਪਹੁੰਚਦੇ ਹੀ ਹਰਿਆਣਾ ਪੁਲਿਸ ਨੇ ਲਖਵਿੰਦਰ ਨੂੰ ਹਿਰਾਸਤ ਦੇ ਵਿੱਚ ਲਿਆ। ਤਾਂ ਲਖਵਿੰਦਰ ਦੇ ਖਿਲਾਫ ਕਤਲ, ਜ਼ਬਰਨ ਵਸੂਲੀ ਤੇ ਨਾਜਾਇਜ਼ ਹਥਿਆਰ ਰੱਖਣ ਦੇ ਕਈ ਮਾਮਲੇ ਦਰਜ ਨੇ। ਤਾਂ ਉੱਥੇ ਹੀ ਸਾਲ 2024 ਦੇ ਵਿੱਚ lakhwinderkumar ਦੇ ਖਿਲਾਫ ਇੰਟਰਪੋਲ ਨੇ ਰੈੱਡ ਕਾਰਨਰ ਨੋਟਿਸ ਵੀ ਜਾਰੀ ਕੀਤਾ ਸੀ। ਗੈਂਗਸਟਰ Lawrence Bishnoi ਗੈਂਗ ਦੇ ਨਾਲ ਜੋ ਇਹ ਗੈਂਗਸਟਰ lakhwinderkumar ਜੁੜਿਆ ਹੋਇਆ, ਜਿਸ ਨੂੰ ਕਿ America ਦੇ ਵੱਲੋਂ ਰਿਪੋਰਟ ਕੀਤਾ ਗਿਆ ਤੇ ਭਾਰਤ ਪਹੁੰਚਦਿਆਂ ਹੀ ਹਰਿਆਣਾ ਪੁਲਿਸ ਦੇ ਵੱਲੋਂ ਇਸ ਨੂੰ ਅਰੈਸਟ ਕਰ ਲਿਆ ਗਿਆ, ਯਾਨੀ ਕਿ ਗ੍ਰਿਫਤਾਰ ਕੀਤਾ ਗਿਆ। ਸਾਲ 2024 ਦੇ ਵਿੱਚ lakhwinderkumar ਦੇ ਖਿਲਾਫ ਇੰਟਰਪੋਲ ਨੇ ਰੈੱਡ ਕਾਰਨਰ ਨੋਟਿਸ ਜਾਰੀ ਕੀਤਾ ਸੀ। ਤਾਂ ਪੂਰੇ ਮਾਮਲੇ ਦੇ ਵਿੱਚ ਜੋ ਕਿ ਇਹ ਲੋੜੀਂਦਾ ਚੱਲ ਰਿਹਾ ਸੀ, ਗੈਂਗਸਟਰ Lawrence Bishnoi ਗੈਂਗ ਦੇ ਨਾਲ ਜੁੜਿਆ ਹੋਇਆ ਗੈਂਗਸਟਰ lakhwinderkumar, ਜਿਸ ਨੂੰ ਕਿ America ਤੋਂ ਡਿਪੋਰਟ ਕੀਤਾ ਗਿਆ, ਜਿਸ ਤੋਂ ਬਾਅਦ ਇਹ ਭਾਰਤ ਜਦੋਂ ਹੀ ਪਹੁੰਚਿਆ ਤਾਂ ਹਰਿਆਣਾ ਪੁਲਿਸ ਦੇ ਵੱਲੋਂ ਇਸ ਨੂੰ ਅਰੈਸਟ ਕੀਤਾ ਗਿਆ। ਸ਼ਨੀਵਾਰ ਨੂੰ lakhwinderkumar ਨੂੰ ਜੋ ਭਾਰਤ ਲੈ ਕੇ ਪਹੁੰਚੀ ਹੈ CBI, ਹਰਿਆਣਾ ਪੁਲਿਸ ਦੇ ਵੱਲੋਂ ਹੁਣ ਅਰੈਸਟ ਇਸ ਨੂੰ ਕਰ ਲਿਆ ਗਿਆ। America ਤੋਂ lakhwinderkumar ਨੂੰ ਡਿਪੋਰਟ ਕਰ ਦਿੱਤਾ ਗਿਆ। ਦੱਸ ਦਈਏ ਕਿ Lawrence Bishnoi ਗੈਂਗ ਨਾਲ ਜੁੜਿਆ ਹੋਇਆ ਗੈਂਗਸਟਰ lakhwinderkumar ਭਾਰਤ ਪਹੁੰਚਦਿਆਂ ਹੀ ਹਰਿਆਣਾ ਪੁਲਿਸ ਨੇ lakhwinderkumar ਲੋੜੀਂਦਾ ਚੱਲ ਰਿਹਾ ਸੀ। ਖਬਰ ਤੇ ਵਧੇਰੇ ਗੱਲਬਾਤ ਕਰਾਂਗੇ, ਸਹਿਯੋਗੀ ਦਲਜੀਤ ਸਿੰਘ ਸਾਡੇ ਨਾਲ ਜੋ ਫੋਨ ਲਾਈਨ ਤੇ ਜੁੜ ਚੁੱਕੇ ਨੇ। ਦਲਜੀਤ, ਕੀ ਕੁਝ ਅਹਿਮ ਅਪਡੇਟ ਹੈ, ਕਿਉਂਕਿ lakhwinderkumar ਲਗਾਤਾਰ ਲੋੜੀਂਦਾ ਸੀ, America ਦੇ ਵਿੱਚ ਮੌਜੂਦ ਸੀ, ਪਰ ਡਿਪੋਰਟ America ਨੇ ਕਰ ਦਿੱਤਾ। ਜਿਵੇਂ ਹੀ ਜੋ ਭਾਰਤ ਪਹੁੰਚਿਆ, CBI ਭਾਰਤ ਲੈ ਕੇ ਆਈ, ਤਾਂ ਹੁਣ ਹਰਿਆਣਾ ਪੁਲਿਸ ਦੀ ਹਿਰਾਸਤ ਦੇ ਵਿੱਚ ਕੀ ਕੁਝ ਅਪਡੇਟ ਆ ਰਿਹਾ ਹੈ?
Lawrence Bishnoi ਦੇ ਗੈਂਗ ਨਾਲ ਸੰਬੰਧਿਤ ਲਖਵਿੰਦਰ ਨੂੰ ਜਿਹੜਾ ਹੈਗਾ ਨੂੰ CBI, ਹਰਿਆਣਾ ਪੁਲਿਸ ਨੇ ਆਪਣੀ ਕਸਟਡੀ ਦੇ ਵਿੱਚ ਲੈ ਲਿਆ। ਇਹ ਦੱਸਦੀਏ ਕਿ ਇਹਦੇ ਉੱਪਰ ਕਾਫੀ ਮਾਮਲੇ, ਅਪਰਾਧਿਕ ਮਾਮਲੇ, ਫਿਰੌਤੀ ਦੇ, ਡਕੈਤੀ ਦੇ ਤੇ ਹੋਰ ਕਈ ਤਰ੍ਹਾਂ ਦੇ ਮਾਮਲੇ ਇਹਦੇ ਉੱਪਰ ਦਰਜ ਸੀਗੇ, ਜਿਹੜਾ ਕਿ ਪਿਛਲੇ 2024 ਤੋਂ ਇਹ ਬੰਦ ਸੀਗਾ ਤੇ 2024 ਦੇ ਵਿੱਚ ਜਿਹੜਾ ਹੈਗਾ ਇਹਦੇ ਲੈ ਕੇ ਕੋਰਟ ਵੱਲੋਂ ਰੈੱਡ ਕਾਰਨਰ ਨੋਟਿਸ ਵੀ ਜਿਹੜਾ ਜਾਰੀ ਕੀਤਾ ਗਿਆ ਸੀਗਾ। ਤੇ ਹੁਣ ਜਦੋਂ ਇਹਦੀ MEA ਤੇ MHA ਦੀ ਮਦਦ ਦੇ ਨਾਲ ਇਹਨੂੰ ਭਾਰਤ ਲਿਆਂਦਾ ਗਿਆ, ਜਦੋਂ ਭਾਰਤ ਆਇਆ ਤਾਂ ਇਹਨੂੰ ਜਿਹੜਾ ਹੈਗਾ ਹਰਿਆਣਾ ਪੁਲਿਸ ਦੀ ਕਸਟਡੀ ਦੇ ਵਿੱਚ ਲੈ ਲਿਆ ਗਿਆ। ਇਹਦੇ ਉੱਪਰ ਹੋਰ ਕਈ ਮਾਮਲੇ ਦਰਜ ਨੇ। ਹੁਣ ਤੇ ਹੋਰ ਕਈ ਪੁੱਛਗਿੱਛ ਦੌਰਾਨ ਇਹਦੇ ਕੋਲ ਹੋਰ ਕਈ ਮਾਮਲਿਆਂ ਦੇ ਖੁਲਾਸੇ ਹੋਣ ਦੀ ਉਮੀਦ ਹੈ।
ਤੇ ਬਿਲਕੁਲ ਦਲਜੀਤ, ਖਾਸ ਤੌਰ ਤੇ ਜ਼ਿਕਰ ਕਰੀਏ ਕਿ lakhwinderkumar ਜੋ ਲੰਬੇ ਸਮੇਂ ਤੋਂ ਲੋੜੀਂਦਾ ਚੱਲ ਰਿਹਾ ਸੀ, ਕਦੋਂ ਤੋਂ ਇਹ America ਦੇ ਵਿੱਚ ਮੌਜੂਦ ਸੀ, ਤਾਂ ਹਾਲਾਂਕਿ ਹੁਣ ਜੋ ਰਿਪੋਰਟ ਇਸ ਨੂੰ ਕੀਤਾ ਗਿਆ, ਹਰਿਆਣਾ ਪੁਲਿਸ ਕੀ ਹੁਣ ਅੱਗੇ ਦੀ ਕਾਰਵਾਈ ਕਰ ਸਕਦੀ ਹੈ?
ਦੇਖੋ, ਇਹ ਸਾਰੀ ਹੁਣ ਜਿਹੜੀ ਜਾਂਚ ਹੋਏਗੀ, ਇਹ ਕਿਸ ਤਰੀਕੇ ਦੇ ਨਾਲ USA ਪਹੁੰਚਿਆ, ਕਿਹੜੇ ਪਾਸਪੋਰਟ ਦੇ ਰਾਹੀਂ ਇਹ USA ਪਹੁੰਚਿਆ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੁਣ ਤੋਂ ਜਿਹੜੀ ਕੋਸ਼ਿਸ਼ ਕੀਤੀ ਜਾਏਗੀ। 2024 ਦੇ ਵਿੱਚ ਇਹਨੂੰ ਲੈ ਕੇ ਜਿਹੜਾ ਇੰਟਰਪੋਲ ਵੱਲੋਂ ਰੈੱਡ ਕਾਰਨਰ ਨੋਟਿਸ ਜਾਰੀ ਕੀਤਾ ਗਿਆ ਸੀਗਾ। ਉਹ ਤੋਂ ਬਾਅਦ ਹੀ ਜਿਹੜੀ ਹੈਗੀ ਭਾਰਤ ਸਰਕਾਰ ਦੀ ਜਿਹੜੀ ਕਾਰਵਾਈ ਚੱਲ ਰਹੀ ਸੀਗੀ, ਤਾਂ ਹੁਣ MHA ਤੇ MEA ਦੀ ਮਦਦ ਦੇ ਨਾਲ ਇਹਨੂੰ ਜਿਹੜਾ ਹੈਗਾ ਭਾਰਤ ਲਿਆਂਦਾ ਗਿਆ। ਭਾਰਤ ਜਦੋਂ ਹੀ ਇਹ ਆਇਆ ਏਅਰਪੋਰਟ ਤੇ, ਇਹਨੂੰ ਹਰਿਆਣਾ ਪੁਲਿਸ ਦੀ ਕਸਟਡੀ ਦੇ ਵਿੱਚ ਲਿੱਤਾ ਗਿਆ ਗਾ।
ਤੇ ਬਿਲਕੁਲ ਦਲਜੀਤ, ਖਾਸ ਤੌਰ ਤੇ ਜ਼ਿਕਰ ਕਰੀਏ ਕਿ lakhwinderkumar ਜੋ ਕਿ ਹੁਣ ਹਰਿਆਣਾ ਪੁਲਿਸ ਦੀ ਕਸਟਡੀ ਦੇ ਵਿੱਚ ਹੈ, ਕਿ ਅਦਾਲਤ ਦੇ ਵਿੱਚ ਇਸ ਨੂੰ ਪੇਸ਼ ਕੀਤਾ ਜਾਵੇਗਾ, ਕੋਈ ਰਿਮਾਂਡ ਹਾਸਲ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾਏਗੀ?
ਹਰਿਆਣਾ ਦੇ ਵਿੱਚ। ਹਾਂ ਬਿਲਕੁਲ, ਇਹਨੂੰ ਜਿਹੜਾ ਗਾ ਲਿਆ ਕੇ ਇਹਨੂੰ ਜਿਹੜਾ ਰਿਮਾਂਡ ਲੈ ਕੇ ਇਹ ਤੋਂ ਜਿਹੜੀ ਪੁੱਛਗਿੱਛ ਕੀਤੀ ਜਾਏਗੀ, ਇਹੀ ਜਾਣਨ ਦੀ ਕੋਸ਼ਿਸ਼ ਕੀਤੀ ਜਾਏਗੀ ਇਹ ਕਿ ਕਿਹੜੇ ਕਿਹੜੇ ਰਾਹਾਂ ਕਿਹੜੇ ਰਸਤੇ ਰਾਹੀਂ ਇਹ USA ਪਹੁੰਚਿਆ ਤੇ ਇਹਦੀ ਕਿਸ ਕਿਸ ਨੇ ਇਹਦੀ ਮਦਦ ਕੀਤੀ। ਇਹ ਸਾਰੀਆਂ ਚੀਜ਼ਾਂ ਹੁਣ ਜਿਹੜੀਆਂ ਜਾਂਚ ਤੋਂ ਬਾਅਦ ਤੇ ਖੁਲਾਸੇ ਹੋਣ ਦੀ ਉਮੀਦ ਹੈ।
ਜੀ ਕਿ ਦਲਜੀਤ, ਬਹੁਤ ਬਹੁਤ ਸ਼ੁਕਰੀਆ। ਲਗਾਤਾਰ ਇਸ ਨਜ਼ਰ ਖਬਰ ਤੇ ਆਪਣੀ ਨਜ਼ਰ ਬਣਾ ਕੇ ਰੱਖੋ, ਬਹੁਤ ਇੰਪੋਰਟੈਂਟ ਖਬਰ ਹੈ। ਤੁਹਾਡੇ ਬਹੁਤ ਬਹੁਤ ਧੰਨਵਾਦ। ਤਾਂ ਭਾਰਤ ਪਹੁੰਚਦਿਆਂ ਹੀ ਹਰਿਆਣਾ ਪੁਲਿਸ ਦੇ ਵੱਲੋਂ ਜੋ ਇਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਲਗਾਤਾਰ ਲੋੜੀਂਦਾ ਚੱਲ ਰਿਹਾ ਸੀ, America ਦੇ ਵਿੱਚ ਮੌਜੂਦ ਸੀ, ਪਰ America ਨੇ ਡਿਪੋਰਟ lakhwinderkumar ਨੂੰ ਕੀਤਾ। CBI ਜਦੋਂ ਹੀ America ਤੋਂ ਇੱਥੇ ਲੈ ਕੇ ਪਹੁੰਚਦੀ ਹੈ ਤਾਂ ਹਰਿਆਣਾ ਪੁਲਿਸ ਇਸ ਨੂੰ ਹਿਰਾਸਤ ਵਿੱਚ ਲੈ ਲੈਂਦੀ ਹੈ। ਤਾਂ ਬਹੁਤ ਜੋ ਵੱਡੀ ਖਬਰ ਹੈ, Lawrence Bishnoi ਗੈਂਗ ਦੇ ਨਾਲ ਜੁੜਿਆ ਹੋਇਆ ਹੈ ਗੈਂਗਸਟਰ lakhwinderkumar, ਜਿਸ ਨੂੰ ਕਿ ਹੁਣ ਹਰਿਆਣਾ ਪੁਲਿਸ ਦੇ ਵੱਲੋਂ ਅਰੈਸਟ ਕੀਤਾ ਗਿਆ।